ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਬਾਈ ਰਣਜੀਤ Singh ਢੱਡੇ ਵਾਲਿਆਂ ਦੀ ਵੀਡੀਓ ਦੇਖਣ ਲੱਗੇ ਆਂ ਤੇ ਵੀਡੀਓ ਹੈਗੀ ਹੈ ਹਾਲਾਤੇ ਹਾਜ਼ਰਾ ਤੇ ਕਿ ਲੋਕਾਂ ਦੇ ਵਿੱਚ ਅੱਜ ਕੱਲ੍ਹ ਐਂਗਜ਼ਾਇਟੀ, ਦੁੱਖ, ਤਕਲੀਫ, ਪਰੇਸ਼ਾਨੀ ਕਿਉਂ ਵਧੀ ਹੋਈ ਹੈ। ਤੇ ਉਹਦਾ ਜਿਹੜਾ ਮੇਨ ਉਹਨਾਂ ਨੇ ਜੜ੍ਹ ਬਿਆਨ ਕੀਤੀ ਨਾ, ਉਹ ਘਰ ਨੂੰ ਹੀ ਬਿਆਨ ਕੀਤਾ।
ਘਰ ਮਤਲਬ ਕਿ ਫੈਮਿਲੀ?
ਫੈਮਿਲੀ ਨੂੰ, ਘਰ ਨੂੰ, ਕਿ ਵੀ ਇਹਦੀ ਵਜ੍ਹਾ ਤੋਂ ਲੋਕ ਜ਼ਿਆਦਾ ਪਰੇਸ਼ਾਨ ਨੇ ਤੇ ਉਹਦਾ ਉਹਨਾਂ ਨੇ ਹੱਲ ਵੀ ਦੱਸਿਆ।
ਹੱਲ ਆਪਾਂ ਇਸ ਵੀਡੀਓ 'ਚ ਦੇਖਣੇ ਆ ਦੋਸਤੋ।
ਹੁਣ ਮੈਨੂੰ ਤੁਸੀਂ ਇੱਕ ਜਵਾਬ ਦਿਓ, ਇੱਕ ਗੱਲ ਦੱਸੋ, ਸਾਰੇ ਜਣੇ ਦੱਸੋ ਵੀ ਇੱਕ ਪਿੰਡ ਵਿੱਚ 500 ਪਰਿਵਾਰ ਰਹਿੰਦਾ ਹੈ, 700 ਪਰਿਵਾਰ ਰਹਿੰਦਾ ਹੈ, 500 ਦੇ ਘਰੇ ਨੂੰਹ ਸੱਸ ਵੀ ਹੈਗੀ ਹੈ, 500 ਦੇ ਘਰੇ ਨੂੰਹ ਵੀ ਹੈਗੀ ਹੈ, ਸੱਸਾਂ ਵੀ ਹੈਗੀਆਂ। ਮੈਨੂੰ ਇਹ ਦੱਸੋ ਵੀ ਕਿੰਨੇ ਪਰਸੈਂਟ ਘਰ ਜਿਹੜੇ ਆ ਜਿਨ੍ਹਾਂ 'ਚ ਨੂੰਹ ਸੱਸ ਦੀ ਲੜਾਈ ਹੁੰਦੀ ਹੋਣੀ? ਪਰਸੈਂਟੇਜ ਦੱਸੋ। ਮਤਲਬ 50% ਮੰਨਦੇ ਆ ਵੀ ਲੜਾਈ ਹੁੰਦੀ ਹੋਣੀ ਹੈ? ਪੱਕਾ ਹੁੰਦੀ ਹੈ? ਵੈਸੇ ਤੇ ਵੱਧ ਹੋਊ, ਵੈਸੇ ਤੇ 80 ਹੋਊ, ਪਰ ਚਲੋ 80 ਨਾ ਮੰਨੋ, ਕਿੰਨੇ ਮੰਨੀਏ? 50 ਮੰਨ ਲੈਂਦੇ ਹਾਂ। ਜੇ 50 ਮੰਨ ਕੇ ਚੱਲੀਏ ਵੀ 50% ਘਰਾਂ ਦੇ ਵਿੱਚ ਸੱਸਾਂ ਦੀ ਤੇ ਨੂੰਹਾਂ ਦੀ ਲੜਾਈ ਹੁੰਦੀ ਹੈ। ਘਰ ਮੈਂ ਕਿੰਨਾ ਦੱਸਿਆ? 500। ਤੇ ਕਿੰਨੇ, ਅੱਧ ਹੋ ਗਿਆ, 250 ਘਰ ਦੇ ਵਿੱਚ ਸੱਸ ਦੀ ਵੀ ਲੜਾਈ ਹੈ ਤੇ ਨੂੰਹ ਦਾ ਝਗੜਾ ਚੱਲ ਰਿਹਾ। ਅੱਛਾ, ਹੁਣ ਸੱਸ ਦੇ ਘਰ ਵਾਲਾ ਬੰਦਾ ਜਿਹੜਾ ਸਹੁਰਾ, ਉਹ ਵੀ ਦੁਖੀ ਹੈ, ਤੇ ਨੂੰਹ ਦੇ ਘਰ ਵਾਲਾ ਮਤਲਬ ਪੁੱਤ ਹੈ ਜਿਹੜਾ, ਉਹ ਵੀ ਦੁਖੀ ਹੈ। 250 ਸੱਸ ਦੁਖੀ ਹੈ, 250 ਨੂੰਹ ਦੁਖੀ ਹੈ, 250 ਸਹੁਰਾ ਦੁਖੀ ਹੈ ਤੇ 250 ਹੀ ਪੁੱਤ ਦੁਖੀ ਹੈ। ਮਤਲਬ 1000 ਬੰਦਾ ਤੇ ਐਂ ਦੁਖੀ ਤੁਰਿਆ ਫਿਰਦਾ ਹੈ ਇੱਕ ਪਿੰਡ 'ਚ। ਤੇ ਇੰਨੇ ਦੁਖੀ ਨੇ ਜਿਹੜੇ, ਗਾਂਹ ਨਿਆਣੇ ਨੇ, ਬਾਕੀ ਜਿਹੜੇ ਬਾਕੀ ਦੇ ਜੀ ਉਹਨਾਂ ਦੇ ਮੂੰਹ ਕੰਨੀ ਵੇਖਦੇ ਨੇ ਵੀ ਲੜਦੇ ਹੀ ਰਹਿੰਦੇ ਨੇ। ਤੁਸੀਂ ਸੁਖੀ ਕਰ ਲੋਗੇ ਉਹ ਪਿੰਡਾਂ ਨੂੰ? ਤੁਸੀਂ ਉਹਨਾਂ ਦਾ ਐ ਸਿੱਧਾ ਕਹਿ ਦਿਆਂ, ਉਹਨਾਂ ਦੇ ਕੁੱਤ ਕਲੇਸ਼ ਨੂੰ ਮਿਟਾਉਣ ਲਈ ਤੇ ਰੋਜ਼ ਪੰਚਾਇਤਾਂ ਬਹਿੰਦੀਆਂ ਨੇ, ਕਦੇ ਉਹਦਾ ਝਗੜਾ ਖਤਮ ਕਰੋ, ਕਦੇ ਉਹਦਾ ਖਤਮ ਕਰੋ। ਵੀ ਤੁਹਾਨੂੰ ਕੀ ਲੱਗਦਾ ਹੈ? ਕੋਈ ਹੁਣ ਇਹ ਜਿਹੜੇ ਵਿਚਾਲੇ ਜੇ ਫਸੇ ਜੀ ਹੁੰਦੇ ਨੇ, ਕਈ ਨਨਾਣਾਂ, ਕਈ ਮੁੰਡੇ ਦਿਓਰ ਕੁਆਰੇ ਆ ਜਿਹੜੇ, ਉਹ ਵਿਚਾਲੇ ਫਸ ਜਾਂਦੇ ਨੇ ਵੀ ਮੈਂ ਇੱਧਰ ਹੋਵਾਂ ਕਿ ਮੈਂ ਇੱਧਰ ਹੋਵਾਂ। ਉਹ ਕਹਿੰਦਾ ਮੈਂ ਕਿੱਧਰ ਹੋਵਾਂ ਹੁਣ? ਉਹ ਕਿੰਨੇ ਪਰੇਸ਼ਾਨ ਨੇ। ਤੇ ਹਿਸਾਬ ਲਾਓ ਜਰਾ ਵੀ ਇੰਨੇ ਵੱਡੇ ਸਿਸਟਮ ਦੇ ਵਿੱਚ ਸਾਡੇ Punjab 'ਚ ਇੱਕ ਪਿੰਡ ਵਿੱਚ 50% ਲੋਕ ਐਂ ਦੁਖੀ ਨੇ ਤੇ 50%, 250 ਨੂੰਹ ਦੁਖੀ ਬੈਠੀ, 250 ਸੱਸ, 250 ਸਹੁਰਾ, 250 ਹੀ ਮੁੰਡਾ। ਕਿਉਂਕਿ ਜੇ ਘਰ 'ਚ ਲੜਾਈ ਹੈ ਨੂੰਹ ਸੱਸ ਦੀ ਤੇ ਸਹੁਰਾ ਵੀ ਫਸ ਜਾਂਦਾ, ਮੈਂ ਹੁਣ ਕਿੱਧਰ ਹੋਵਾਂ? ਉਹਨੂੰ ਪਤਾ ਵੀ ਘਰ ਵਾਲੀ ਨਾਲ ਤੇ ਰਹਿਣਾ ਹੀ ਪੈਣਾ ਮੈਨੂੰ। ਮੁੰਡਾ ਸੋਚਦਾ ਮੈਂ ਹੁਣ ਕਿੱਧਰ ਜਾਵਾਂ, ਮਾਂ ਵੱਲ ਹੋਵਾਂ ਕਿ ਘਰ ਵਾਲੀ ਵੱਲ ਹੋਵਾਂ, ਸਾਰੇ ਹੀ ਫਸੇ ਪਏ। ਇੰਨਾ ਕਲੇਸ਼। ਤੇ ਸਾਡੇ ਕਹਿਣਗੇ ਇਹ ਜਿਹੜੇ ਗੋਰੇ ਨੇ ਵਿਆਹ ਕਰਾਉਣ ਸਾਰ ਅੱਡ ਅੱਡ ਲੈ, ਕੋਈ ਜ਼ਿੰਦਗੀ ਹੈ? ਵੀ ਤੁਹਾਡੀ ਬੜੀ ਜ਼ਿੰਦਗੀ ਹੈ ਇੱਥੇ, ਵੀ ਤੁਸੀਂ ਤੇ ਰੋਜ਼ ਆ ਇਹਨੂੰ ਵਧੀਆ ਮੰਨਦੇ ਆ ਤੁਸੀਂ? ਮੰਨ ਲਓ ਵੀ ਜੇ ਉਹ ਵਧੀਆ ਨਹੀਂ, ਉਹਨਾਂ ਦੀਆਂ ਪੰਚਾਇਤਾਂ ਨਹੀਂ ਬਹਿੰਦੀਆਂ ਭਰਾਵੋ, ਉਹ ਕੁੱਤਿਆ ਬਿੱਲਿਆ ਨਹੀਂ ਕਰਦੇ ਇੱਕ ਦੂਜੇ ਨੂੰ, ਕੁੱਤੀਏ ਕੁੱਤੀਏ ਕਹਿ ਕੇ ਥੋੜਾ ਖਹਿੜਾ ਛੱਡਦੇ ਨੇ। ਕਮੈਂਟ ਇਦਾਂ ਦੇ। ਤੇ ਜਿਹੜੇ ਸਾਡੇ ਸਮਾਜ ਵਿਗਿਆਨੀ ਨੇ, ਉਹ ਤੇ ਇਹਨਾਂ ਵਿਸ਼ਿਆਂ ਬਾਰੇ ਕਦੇ ਵੀ ਗੱਲ ਨਹੀਂ ਕਰਨਗੇ ਕਿ ਸਮਾਜ ਬਣਨਾ ਕਿੱਦਾਂ ਦਾ ਚਾਹੀਦਾ। ਕੁਝ ਟੌਪਿਕ ਇਦਾਂ ਦੇ ਨੇ ਜਿਹਦੇ ਤੇ ਕਦੇ ਡਿਸਕਸ਼ਨ ਨਹੀਂ ਕਰਨਗੇ, ਨਾ ਉਹਨਾਂ ਨੇ ਵਿਚਾਰ ਕੀਤੀ ਹੈ, ਨਾ ਕਰਨੀ ਹੈ। ਜਿਹੜੇ ਸਮਾਜਿਕ ਵਿਗਿਆਨੀ ਹੁੰਦੇ ਐ, ਉਹ ਸਮਾਜ ਦਾ ਸੁਭਾਅ ਕੀ ਹੈ, ਕਿੱਧਰ ਨੂੰ ਜਾ ਰਿਹਾ ਹੈ, ਉਹਦੇ ਤੇ ਆਪਣਾ ਓਪੀਨੀਅਨ ਦਿੰਦੇ ਐ। ਫਿਰ ਸਮਾਜ ਨਵੇਂ ਤਰੀਕੇ ਸਿਰ ਬਣਨਾ ਸ਼ੁਰੂ ਹੁੰਦਾ। ਮੈਂ ਫਿਰ ਅਰਜ਼ ਕਰਦਾ, ਸੁਣੋ, ਵੇਖੋ, ਹੁਣ ਮੰਨ ਲਓ ਵੀ ਨੂੰਹ ਤੇ ਸੱਸ ਕਦੇ ਨਾ ਕਦੇ ਤੇ ਨੂੰਹ ਸੱਸ ਨੇ ਅੱਡ ਹੋਣਾ ਹੀ ਹੁੰਦਾ, ਪੱਕੀ ਗੱਲ ਹੈ ਨਾ ਵੀ ਅੱਡ ਹੋਣਾ। ਹੁਣ ਕਈ ਨੂੰਹਾਂ ਇਦਾਂ ਦੀਆਂ ਆਉਂਦੀਆਂ, ਉਹ ਆ ਕੇ ਵੇਖਦੀਆਂ। ਇੱਕ ਨਾ ਹਿਊਮਨ ਸਾਈਕੀ ਹੈ, ਆਲ੍ਹਣਾ ਹਰ ਇੱਕ ਨੂੰ ਚਾਹੀਦਾ ਘਰ। ਮੰਨ ਲਓ ਬਈ ਜਿਵੇਂ ਪੰਛੀ ਹੈ ਜਿਹੜੇ ਆਪਣਾ ਆਲ੍ਹਣਾ ਬਣਾਉਂਦੇ ਐ, ਜਾਨਵਰ ਵੀ ਜਿਹੜੇ ਉਹ ਆਪਣੀ ਖੁੱਡ ਭਾਲਦੇ ਐ ਕਿਤੇ ਨਾ ਕਿਤੇ ਵੀ ਮੇਰਾ ਟਿਕਾਣਾ ਹੋਵੇ। ਹਰ ਕੋਈ ਚਾਹੁੰਦਾ ਮੇਰਾ ਇੱਕ ਟਿਕਾਣਾ ਹੋਵੇ, ਮੈਂ ਜਿੱਥੇ ਬੈਠਾਂ, ਜਿੱਥੇ ਰਵਾਂ, ਜਿੱਥੇ ਮੇਰੀ ਮਰਜ਼ੀ ਚੱਲੇ। ਮੈਂ ਸਾਰੀ ਦੁਨੀਆ 'ਚ ਘੁੰਮਦਾ, ਪਰ ਮੈਂ ਜਿੱਥੇ ਮਰਜ਼ੀ ਜਾਵਾਂ, ਵੱਡੇ ਵੱਡੇ ਘਰਾਂ 'ਚ ਲੋਕ ਮੈਨੂੰ ਆਪਣਾ ਕਮਰੇ ਸਾਰੇ ਥਾਂ ਤੇ ਸਹੂਲਤ ਦਿੰਦੇ ਐ ਵੀ Bhai ਸਾਹਿਬ ਆਏ ਆ ਸਾਡੇ ਘਰੇ, ਕੋਈ ਇਹਨਾਂ ਦੀ ਸੇਵਾ 'ਚ ਕਮੀ ਨਾ ਰਵੇ। ਅਗਲਾ ਕਰਦਾ ਹੀ ਐ। ਪਰ ਮੈਂ ਜਿੱਥੇ ਵੀ ਜਾਵਾਂ, ਸਭ ਤੋਂ ਵੱਧ ਸ਼ਾਂਤੀ ਕਿੱਥੇ ਆ ਕੇ ਆਉਂਦੀ ਹੈ? ਆਪਦੇ ਘਰੇ। ਮੈਂ ਆਪਣੇ ਕਮਰੇ 'ਚ ਆਊਂ, ਆਪਣੇ ਕਿਚਨ 'ਚ ਆਊਂ, ਆਪਣੇ ਘਰ ਬੈਠੂੰ, ਉਹ ਫਰਕ ਹੈ ਬੜਾ। ਤੁਸੀਂ ਆਪਣੇ ਹਿਸਾਬ ਨਾਲ ਉੱਠਣੇ ਆ, ਬਹਿਣਾ, ਤੁਹਾਡਾ ਸਾਰਾ ਕੁਝ ਬੜਾ ਫਰਕ ਹੁੰਦਾ ਹੈ। ਔਰਤ ਦਾ ਵੀ ਸੁਭਾਅ ਹੈ ਕਿ ਮੇਰਾ ਇੱਥੇ ਕਿਚਨ ਸਰੈਂਡਰ, ਮੈਂ ਜੋ ਸੋਚਾਂ ਮੈਂ ਆਪਣੇ ਘਰ 'ਚ ਬਣਾ ਸਕਾਂ। ਵੇਖੋ, ਘਰ 'ਚ ਜੋ ਇਹ ਡਿਸਾਈਡ ਕਰਦਾ ਨਾ ਵੀ ਆਹ ਬਣੇਗਾ, ਇਹਦਾ ਮਤਲਬ ਚੱਲਦੀ ਘਰ ਵਿੱਚ ਉਹਦੀ, ਬਣਾਏਗਾ ਨਹੀਂ, ਬਣੇਗਾ। ਇੱਕ ਹੁੰਦਾ ਬਣਾਉਣ ਵਾਲਾ, ਇੱਕ ਹੁੰਦਾ ਡਿਸਾਈਡ ਕਰਦਾ ਜਿਹੜਾ ਵੀ ਐਂ ਕਰਨਾ। ਮਾਲਕ ਉਹ ਹੈ ਘਰ ਦਾ, ਡਿਸਾਈਡ ਕਰਦਾ ਜਿਹੜਾ, ਜਿਸ ਦੇ ਡਿਸੀਜਨ ਹੁੰਦੇ ਆ ਵੀ ਅੱਜ ਆਹ ਬਣੂਗਾ, ਅੱਜ ਆਹ ਬਣਨਾ, ਐਂ ਕਰਨਾ, ਐਂ ਕਰਨਾ, ਉਹ ਚੱਲਦੀ ਹੈ। ਹੁਣ ਨੂੰਹ ਹੈ ਇੱਕ ਔਰਤ, ਮੈਂ ਨੂੰਹ ਦੀ ਗੱਲ ਨਹੀਂ ਕਰਦਾ, ਇੱਕ ਔਰਤ ਦੇ ਦਿਮਾਗ ਵਿੱਚ ਪਿਆ ਹੁੰਦਾ ਹੈ ਕਿ ਮੇਰਾ ਘਰ ਹੋਵੇ, ਚਾਹੇ ਛੋਟਾ ਜਿਹਾ ਹੋਵੇ, ਓਨਾ ਕੁ ਹੋਵੇ, ਪਰ ਮੇਰਾ ਹੋਵੇ। ਮੇਰੀ ਕਿਚਨ ਹੈ, ਮੇਰਾ ਉੱਥੇ ਸਮਾਨ ਪਿਆ ਹੈ, ਮੇਰਾ ਬੈੱਡਰੂਮ ਹੈ, ਮੇਰੀ ਮਰਜ਼ੀ ਹੈ, ਮੇਰਾ ਘਰ ਹੈ, ਮਤਲਬ ਮੇਰਾ। ਹੁਣ ਸੁਭਾਅ ਹੈ, ਕੁਦਰਤੀ ਗੱਲ। ਹੁਣ ਜਦੋਂ ਕਈ ਨੂੰਹਾਂ ਆ ਕੇ ਵੇਖਦੀਆਂ ਵੀ ਆਹ ਜਿਹੜੀ ਮੇਰੀ ਸੱਸ ਹੈ, ਇਹ ਤੇ ਅਜੇ 45 ਸਾਲ ਦੀ ਹੈ, ਚੱਲਦੀ ਕਿਹਦੀ ਹੈ ਘਰ 'ਚ? ਇਹਦੀ। ਤੇ ਮਤਲਬ ਮੇਰਾ ਇਹ ਬਣਿਆ ਵੀ ਜਦੋਂ ਤੱਕ ਇਹ 60 ਦੀ ਹੋਊ, ਉਦੋਂ ਤੇ 25 ਸਾਲ ਲੰਘ ਜਾਣਗੇ। ਵੀ ਜਦੋਂ ਨੂੰ ਇਹ ਬੁੱਢੀ ਹੋਊ ਤੇ ਚੰਗੀ ਭਲੀ ਆ ਜੇ, ਇਹ ਤਾਂ ਘੋੜੇ ਵਰਗੀ ਫਿਰਦੀ ਹੈ। ਵੀ ਇਹਦਾ ਮਤਲਬ 25 ਸਾਲ ਇਹਦੀ ਚੱਲੂ, ਮੇਰਾ ਘਰ ਨਹੀਂ ਬਣਨਾ। ਤੇ ਜਦੋਂ ਤੱਕ ਇਹ ਮਰੂ, ਉਦੋਂ ਨੂੰ ਮੇਰੇ ਵਾਲੀ ਆਜੂ। ਸਮਝਦੇ ਹੋ ਗੱਲ ਤੁਸੀਂ? ਅੱਛਾ, ਉਦੋਂ ਤੱਕ ਵੀ ਐ ਹੋ ਜਾਣਾ। ਮਤਲਬ ਹੁਣ ਇੱਥੇ ਇੱਕ ਪੰਗਾ ਆ, ਉਹ ਫਿਰ ਕੀ ਕਰਦੀਆਂ ਨੇ, ਉਹ ਵੀ ਘਰ ਚਾਹੁੰਦੀਆਂ ਨੇ, ਸੱਸ ਚਾਹੁੰਦੀ ਆ ਮੇਰੀ ਚੱਲੇ, ਉਹ ਐਦਾਂ ਪ੍ਰੋਬਲਮ ਪੈਂਦੀ ਇੱਥੇ ਆ ਕੇ ਟਰਬਲ ਪੈ ਜਾਂਦੀ ਘਰ 'ਚ, ਡਿਸਪਿਊਟ ਖੜਾ ਹੋ ਜਾਂਦਾ, ਖਲਾਰਾ ਪੈਣਾ ਸ਼ੁਰੂ ਹੋ ਜਾਂਦਾ। ਹੁਣ ਇੱਥੇ ਉਹ ਟਰਾਈ ਕਰਦੀ ਹੈ ਕਿ ਮੈਂ ਹੁਣ ਕੀ ਕਰਾਂ। ਫਿਰ ਹੌਲੀ ਹੌਲੀ ਇੱਕ ਦੂਜੇ ਨਾਲ ਲੜਾਈ ਚੱਲਦੀ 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 ਕਲੇਸ਼ ਪੈਂਦਾ, ਫਿਰ ਪੰਚਾਇਤਾਂ ਸੱਦੀਆਂ ਜਾਂਦੀਆਂ, ਫਿਰ ਮਾਫ ਕਰਨਾ ਇਦਾਂ ਦੇ ਕਮੈਂਟ ਵੀ ਹੁੰਦੇ ਨੇ ਵੀ ਇਹ ਮਾੜੇ ਘਰ ਦੀ ਹੈ, ਉਹਦੇ ਮਾਂ ਪਿਓ ਨੂੰ ਗਾਲਾਂ ਕੱਢੀਆਂ ਜਾਂਦੀਆਂ, ਉਹ ਫਿਰ ਉਹਨੂੰ ਕੁੱਤੀਏ ਬਿੱਲੀਏ ਕਹਿੰਦੀ ਹੈ, ਬਜ਼ੁਰਗ ਨੂੰ ਵੀ ਗਾਲਾਂ ਕੱਢੀਆਂ ਜਾਂਦੀਆਂ। ਇੱਕ ਦੂਜੇ ਦੇ ਵਿੱਚ ਇੰਨਾ ਖਲਾਰਾ ਪਾ ਕੇ ਹੁਣ ਕੀ ਖੱਟਿਆ, ਕਹਿੰਦੇ ਅੱਡ ਅੱਡ ਹੋ ਗਏ। ਇੱਥੇ ਪਹੁੰਚਦੇ ਆ, ਹੁਣ ਅੱਡ ਅੱਡ ਹੋ ਗਏ। ਭਲਾ ਇਹ ਪਹਿਲਾਂ ਹੀ ਕੀਤਾ ਹੋਵੇ ਫੇਰ ਕਿਵੇਂ ਭਲਾ? ਸੁਣੋ, ਇੱਕ ਮਿੰਟ ਲਈ ਸੁਣੋ। ਮੰਨ ਲਓ ਤੁਸੀਂ ਕੋਠੀ ਪਾਣ ਲੱਗੇ ਆ, ਵੈਸੇ ਤੇ ਕਈ ਬੰਦਿਆਂ ਦੀ ਗੁੰਜਾਇਸ਼ ਇਹੋ ਜਿਹੀ ਹੈ ਵੀ ਜਿਹੜੇ ਆਪਣੇ ਬੱਚਿਆਂ ਬਾਰੇ ਦੋ ਦੋ ਘਰ ਵੀ, ਆ ਮੇਰੇ ਵੱਡੇ ਪੁੱਤ ਦਾ, ਆ ਮੇਰੇ ਛੋਟੇ ਪੁੱਤ ਦਾ। ਜੇ ਬੰਦਾ ਪਹਿਲਾਂ ਹੀ ਐ ਰੱਖੇ ਵੀ ਜਿੱਦੇ ਵਿਆਹ ਕੇ ਆਊ ਨਾ, ਘਰ ਮੇਰੇ ਸਾਹਮਣੇ ਸਾਹਮਣੇ ਦੋ ਘਰ ਹੈ, ਆ ਮੇਰਾ ਹੈ, ਉਹਨੂੰ ਪਹਿਲੇ ਦਿਨ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਨਾਲ ਲਿਜਾ ਕੇ ਇਹ ਕਿਹਾ ਜਾਵੇ, ਪੁੱਤ ਆਹ ਘਰ ਤੇਰਾ ਹੈ, ਚਾਹੇ ਵਿਗਾੜ ਚਾਹੇ ਸਵਾਰ, ਜਦੋਂ ਆਵਾਜ਼ ਮਾਰੋਗੇ ਅਸੀਂ ਆਵਾਂਗੇ। ਆਹ ਘਰ ਤੇਰਾ, ਤੇਰੀ ਕਿਚਨ ਹੈ, ਤੇਰਾ ਘਰ ਹੈ, ਤੇਰੇ ਕੱਪੜੇ ਲੀੜੇ ਤੂੰ ਰੋੜੋ ਗਵਾੜੋ, ਧੋਵੋ ਨਾ ਧੋਵੋ, ਸਫਾਈ ਰੱਖੋ ਨਾ ਰੱਖੋ, ਆਹ ਸਾਡਾ ਹੈ, ਸਾਨੂੰ ਜਦੋਂ ਆਵਾਜ਼ ਮਾਰੋਗੇ ਅਸੀਂ ਹਾਜ਼ਰ। ਚਲੋ ਜੇ ਦੋ ਘਰ ਨਹੀਂ ਬਣਾਉਣ ਜੋਗੇ, ਇੱਕ ਹੀ ਘਰ ਹੋਵੇ, ਇੱਕ ਘਰ ਦੇ ਵਿੱਚ ਪਹਿਲਾਂ ਹੀ ਇਸ ਹਿਸਾਬ ਨਾਲ ਹੁਣ ਕਈ ਕੋਠੀਆਂ ਇਹੋ ਜਿਹੀਆਂ ਬਣਦੀਆਂ, ਇੱਕ ਸਾਹਮਣੇ ਗੇਟ ਹੈ, ਇੱਕ ਪਿੱਛੋਂ ਦੀ ਗੇਟ ਹੁੰਦਾ। ਦੋ ਕਮਰੇ ਸਾਈਡ ਤੇ ਰੱਖ ਲਓ, ਵਿੱਚ ਉਹਦੇ ਇਦਾਂ ਲੋਹੇ ਦਾ ਕੋਈ ਜਾਂ ਕੋਈ ਲੱਕੜ ਦਾ ਸ਼ਟਰ ਲਾ ਲਓ, ਗੇਟ ਬੰਦ ਕਰ ਲਓ। ਬੰਦ ਕਰੋਗੇ ਘਰ ਦੋ, ਖੋਲ ਦਿਓਗੇ ਤੇ ਇੱਕ। ਇੱਕ ਰਸੋਈ ਉੱਧਰ ਹੋਵੇ, ਕਮਰਾ ਉੱਧਰ ਹੋਵੇ, ਅਗਲੇ ਖਾਣ ਪਾਣ, ਬੱਚੇ ਆਪਣੀ ਮਰਜ਼ੀ ਕਰਨ, ਹੱਸਣ ਖੇਡਣ। ਐਦਾਂ ਪਹਿਲੇ ਦਿਨ ਹੋ ਗਿਆ ਵੀ ਬੇਟਾ ਘਰ ਸਾਡਾ ਛੋਟਾ ਜਿਹਾ, ਇੱਧਰ ਮੇਰਾ ਕਿਚਨ ਹੈ, ਇੱਧਰ ਹੈ, ਆਹ ਤੁਹਾਡਾ, ਇਹ ਤੇਰਾ ਹੈ, ਇਹਦੇ 'ਚ ਤੇਰੀ ਚੱਲੂ, ਆਹ ਰਸੋਈ 'ਚ ਤੇਰੀ ਚੱਲੂ, ਤੂੰ ਮਰਜ਼ੀ ਨਾਲ ਬਣਾ, ਮਰਜ਼ੀ ਨਾਲ ਖਾ, ਤੁਸੀਂ ਖਾਓ ਵਿਗਾੜੋ। ਤੇ ਜਿੱਦੇ ਆਵਾਜ਼ ਮਾਰੋਗੇ ਤੁਹਾਡੇ ਕੋਲ ਆਵਾਂਗੇ, ਨਹੀਂ ਤੇ ਅਸੀਂ ਇੱਧਰ ਆ, ਤੁਸੀਂ ਇੱਧਰ ਆ। ਤੇ ਕਿੰਨਾ ਚੰਗਾ ਹੋਵੇ ਪਿਆਰ ਇੰਨਾ ਪਵੇ ਵੀ ਅੱਡ ਅੱਡ ਬਣੇ ਹੀ ਨਾ। 2 ਸਾਲਾਂ ਬਾਅਦ ਕਹਿਣਾ ਜਿਹੜੀ ਵਿਚਾਲੇ ਕੰਧ ਜਿਹੀ ਕੱਢੀ ਇਹਨੂੰ ਢਾਓ, ਅਸੀਂ ਤੇ ਇੱਕ ਹੀ ਆ। ਅੱਛਾ, ਜੇ ਤੇ ਢਾਹ ਦੇਣਗੇ ਤੇ ਇੱਕ ਹੋ ਜਾਣਗੇ, ਨਹੀਂ ਤੇ ਅੱਡ ਅੱਡ ਤੇ ਪਹਿਲੇ ਦਿਨ ਹੀ ਹੈਗੇ ਆ। ਜੇ ਤੇ ਹਿੰਮਤ ਹੋਊ ਫਿਰ ਤੇ ਵਿਚਾਲੇ ਵਾਲੀ ਕੰਧ ਢਾਹ ਕੇ ਇੱਕ ਹੋ ਜੂ, ਵੀ ਇਹ ਇਕੱਠੇ ਰਹਿ ਸਕਦੇ ਆ। 2 ਸਾਲ ਰਹਿ ਕੇ ਵੇਖ ਲਿਆ, ਇਹਦਾ ਮਤਲਬ ਇਹ ਇਕੱਠੇ ਹੀ ਰਹਿੰਦੇ ਆ, ਨਾਂ ਦੇ ਹੀ ਘਰ ਦੋ ਆ, ਰਹਿੰਦੇ ਤੇ ਇਕੱਠੇ ਹੀ ਆ। ਕਹਿਣਗੇ ਢਾਓ ਕੰਧ ਵਿੱਚੋਂ, ਇੱਕ ਹੋ। ਨਹੀਂ ਤੇ ਅੱਡ ਅੱਡ ਤੇ ਫਿਰ ਹੈਗੇ ਸੀ, ਕੁੱਤਿਆ ਬਿੱਲਿਆ ਤੇ ਨਾ ਹੋਇਆ। ਜਿਹੜਾ ਦੁਨੀਆ ਨੇ ਜਲੂਸ ਵੇਖਿਆ ਉਹ ਤੇ ਨਾ ਹੋਇਆ। ਘੱਟ ਤੋਂ ਘੱਟ 100 ਸਹੁਰਾ ਤੇ 100 ਮੁੰਡਾ ਤੇ ਸੁਖੀ ਹੋਇਆ। ਜਿਹੜੇ ਵਿਚਾਲੇ ਵਾਲੇ ਉਹਨਾਂ ਦੇ ਕਲੇਸ਼ ਵਿੱਚ ਫਸੇ ਸੀ, ਉਹ ਤੇ ਸੌਖੇ ਹੋਏ। ਜਦੋਂ ਤੁਸੀਂ ਰਿਲੈਕਸ ਹੋ ਗਏ, ਢਾਂਚਾ ਸਾਡਾ ਰਿਲੈਕਸ ਹੋਇਆ, ਘੱਟ ਤੋਂ ਘੱਟ ਕਿੰਨੇ ਲੋਕ ਨੇ ਪਿੰਡ ਦੇ ਵਿੱਚ, ਕਿੰਨੀਆਂ ਨੂੰਹਾਂ, ਕਿੰਨੀਆਂ ਸੱਸਾਂ, ਕਿੰਨੇ ਮੁੰਡੇ, ਕਿੰਨੇ ਸਹੁਰੇ, ਉਹ ਸਾਰੇ ਸੁਖੀ ਵਸਣਗੇ। ਤੇ ਜਿਹੜਾ ਗੁੱਸਾ ਆ, ਲੜਾਈਆਂ ਝਗੜੇ, ਬਹੁਤੇ ਤੇ ਲੜ ਕੇ ਘਰੋਂ ਆਉਂਦੇ ਆ, ਸਿਰ ਕਿਸੇ ਹੋਰ ਦਾ ਪਾੜ ਦਿੰਦੇ ਬਾਹਰ, ਗੰਡਾਸੇ। ਉਹ ਗੁੱਸਾ ਲਹਿਣਾ ਤੇ ਹੈ ਹੀ ਹੈ, ਕਿਤੇ ਨਾ ਕਿਤੇ ਨਿਕਲੂ ਤੇ ਹੈ ਹੀ। ਹੁਣ ਲੜੀ ਸੱਸ ਨਾਲ ਹੋਊ, ਉਹਨੇ ਨਿਆਣੇ ਕੁੱਟ ਦੇਣੇ। ਸੱਸ ਲੜ ਕੇ ਹਟੀ ਐ ਨੂੰਹ ਨਾਲ, ਉਹਨੇ ਘਰ ਵਾਲਾ ਉਹ ਆਇਆ, ਉਹਨੇ ਕਹਿਣਾ ਆ ਗਿਆ ਚੌਰ ਦਾੜ੍ਹੀਆ, ਉਹਨੇ ਉਹਦੇ ਗਲ ਪਿਆ, ਉਹ ਕਹਿੰਦਾ ਮੇਰੀ ਦਾੜ੍ਹੀ ਨੂੰ ਕੀ ਹੋਇਆ? ਵੀ ਮੈਂ ਤੇ ਬਾਹਰੋਂ ਆਇਆ ਥੱਕ ਕੇ, ਆਉਂਦਿਆਂ ਹੀ ਮੈਨੂੰ ਸਰੋਪਾ ਪੈ ਗਿਆ। ਹੁਣ ਅਗਲਾ ਵੇਖਦਾ ਹੀ ਹੈ ਸਾਡੇ ਵੱਲ, ਐਦਾਂ ਹੀ ਹੈ ਨਾ। ਮਤਲਬ ਜਿਹੜਾ ਵੀ ਬੰਦਾ ਜਿਹੋ ਜਿਹਾ ਵੀ ਹੋਵੇ, ਉਹ ਫਿਰ ਐਂ ਸੋਚੀ ਜਾਂਦਾ ਵੀ ਬਣ ਕੀ ਰਿਹਾ ਸਾਡੇ ਘਰੇ। ਦੁਖੀ ਮਾਰਿਆ। ਹੁਣ ਉਹ ਪੰਚਾਇਤਾਂ 'ਚ ਜਾਊ ਤਾਂ ਦੁਖੀ ਹੈ, ਬਾਹਰੇ ਜਾ ਕੇ ਬੈਠੂ ਤਾਂ ਦੁਖੀ ਹੈ। ਜੇ ਕਿਤੇ ਭੁੱਲ ਭੁਲੇਖੇ ਇੱਥੇ ਦੀਵਾਨ 'ਚ ਲੈ ਆਓ, ਇੱਥੇ ਵੀ ਸੁੱਡਲ ਜਿਹਾ ਬਣ ਕੇ ਬੈਠਾ ਰਹਿੰਦਾ। ਮੈਂ ਵੇਖਦਾ ਹੁੰਨਾ, ਜਾਂ ਤੇ ਤਾਂ ਹੀ ਵੇਖੀ ਜੂੰ ਐ, ਮੈਨੂੰ ਪਤਾ ਹੁੰਦਾ ਵੀ ਇਹ ਮਾਰਿਆ ਕਿਸੇ ਰੋਗ ਦਾ,
ਦਿਮਾਗ 'ਚ ਕੁਛ ਹੋਰ ਚੱਲੀ ਜਾਂਦਾ।
ਜਾਂ ਧਰਤੀ ਰਲੀ ਐਂ ਹੀ ਨਜ਼ਰਾਂ ਹੀ ਗੱਡੀ ਰੱਖੂ ਥੱਲੇ। ਮੈਂ ਉਹ ਕੀ ਕਹਿ ਰਿਹਾ, ਉਹ ਮਾੜੀ ਜਿਹੀ ਮੇਰੀ ਗੱਲ ਸੁਣਦਾ ਵੀ ਕਹਿ ਕੀ ਰਹੇ ਨੇ, ਸੁਣ ਕੇ ਫਿਰ ਉਹਨੂੰ ਚੇਤਾ ਆ ਜਾਂਦਾ ਵੀ ਘਰੇ ਜਾਣਾ ਯਾਰ, ਗਾਂਹ ਕਲੇਸ਼ ਪਿਆ ਐਡਾ ਵੱਡਾ, ਜੱਬ ਛਿੜੇ ਰਹਿੰਦੇ ਆ ਰੋਜ਼। ਅੱਛਾ, ਇੱਕ ਸੁਣੋ ਗੱਲ, ਹੁਣ ਜਿੰਨੀ ਆਪਾਂ ਗੱਲ ਕੀਤੀ ਹੈ, ਹੁਣ ਜੇ ਆਪਾਂ ਇਹਨੂੰ ਕਿਵੇਂ ਨੂੰ ਲਾਗੂ ਕਰੀਏ, ਆਪਾਂ ਇਹਨੂੰ ਲਾਗੂ ਕਰੀਏ, ਜਿਹੜੇ ਨਵੇਂ ਗਾਂਹ ਵਿਆਹ ਕਰਨੇ ਨੇ ਬੱਚਿਆਂ ਦੇ ਵਾਸਤੇ, ਤੁਸੀਂ ਕਿੰਨੀ ਇੱਜ਼ਤ ਕਰੂ ਉਹ ਨੂੰਹ ਸੱਸ ਦੀ ਵੀ ਮੇਰੀ ਰਸੋਈ ਉਹਨੇ ਮੇਰੇ ਆਉਂਦਿਆਂ ਨੂੰ, ਪੁੱਤ ਤੇਰਾ। ਪਤਾ ਹੁਣ ਸੋਚਣਗੇ ਕੀ, ਲੈ ਲੋਕ ਕੀ ਕਹਿਣਗੇ, ਆਉਂਦਿਆਂ ਹੀ ਅੱਡ ਹੋ ਗਈ, ਹੋ ਗਈ ਅੱਡ, ਕੋਈ ਨਹੀਂ ਸੇਵਾ ਕਰੀ। ਲੈ ਦੁਨੀਆ ਪਿੰਡ ਸਾਡਾ ਕੀ ਕਹੂ, ਸਾਰੇ ਲੋਕ ਕੀ ਕਹਿਣਗੇ, ਨੂੰਹ ਸਾਡੇ ਘਰੇ ਸੇਵਾ ਕਰੇ, ਏਦਾਂ ਕਰੇ, ਐਂ ਕਰੇ। ਓ ਭੈਣ ਮੇਰੀਏ, ਬੇਬੇ, ਪਹਿਲਾਂ ਹੀ ਤੂੰ ਤੇ ਹੱਥ ਪੈਰ ਤੇਰੇ ਚੱਲਦੇ ਆ, ਕੰਮ ਕਰਦੀ ਐ, 20 ਸਾਲ ਤੇ ਤੂੰ ਵੈਸੇ ਹੀ ਨੂੰਹ ਦੇ ਨਾਲ, ਨੂੰਹ ਤੋਂ ਵੱਧ ਤੇ ਤੈਂ ਪਹਿਲਾਂ ਹੀ ਕੰਮ ਕਰਨਾ। ਜਿਹੜੀਆਂ ਤਕੜੀਆਂ ਸੱਸਾਂ, ਵੀ ਇਹਨਾਂ ਗੱਲਾਂ ਬਾਰੇ ਸੋਚੋ, ਕਿੰਨੀਆਂ ਲੜਾਈਆਂ, ਕਿੰਨੇ ਕਲੇਸ਼, ਕਿੰਨੇ ਕਮੈਂਟ ਨੇ ਨਾ ਜਿਹੜੇ, ਉਹ ਤੁਸੀਂ ਅੱਡ ਅੱਡ ਹੋ ਜਾਓ ਚਾਹੇ ਇਕੱਠੇ ਰਹੋ, ਜਿਹੜੇ ਇੱਕ ਦੂਜੇ ਤੇ ਕਮੈਂਟ ਕੱਸਦੇ ਆ, ਉਹ ਡਿਲੀਟ ਥੋੜ੍ਹਾ ਹੋ ਜਾਣੇ ਆ। ਅੱਜ ਕੱਲ੍ਹ ਤੇ ਨਾ WhatsApp ਤੇ ਸਟੇਟਸ ਪੜ੍ਹਦੇ ਆ ਵੀ ਮੇਰੀ ਨੂੰਹ ਨੇ ਸਟੇਟਸ ਕੀ ਲਾਇਆ। ਇਹ ਸੱਚੀ ਐ। ਉਹਨੇ ਵੀ ਫਿਰ ਗਾਂਹ, ਉਹ ਅੱਗੇ ਕਿਹੜਾ ਘੱਟ ਐ। ਉਹ ਦੇਖੇਂਗੇ ਜੋ ਹੋਏਗਾ, ਏਦਾਂ ਦੇ ਕੁਝ ਪੜ੍ਹ ਕੇ ਸ਼ਾਇਰੋ ਸ਼ਾਇਰੀ। ਉਹ ਸੱਸ ਦਾ ਸਟੇਟਸ ਪੜ੍ਹਦੀ, ਉਹਨੇ ਕੁਝ ਹੋਰ ਸ਼ਾਇਰੋ ਸ਼ਾਇਰੀ ਲਾਈ ਹੁੰਦੀ ਐ। ਨੂੰਹ ਅੱਗੇ ਹੋਰ ਸ਼ਾਇਰੋ ਸ਼ਾਇਰੀ, ਉਹ ਵੇਖ ਵੇਖ ਕੇ ਮੱਚੀ, ਇਹ ਮੈਨੂੰ ਮਚਾਣ ਲਈ ਲਾਉਂਦੀ ਐ। ਹੁਣ ਮਿਹਣੇ ਨੇ ਜਿਹੜੇ WhatsAppਾਂ ਤੇ ਵੱਜਦੇ ਆ, ਉਹ WhatsApp status check ਕਰਦੇ ਆ, ਉਹਨੂੰ ਚੈੱਕ ਕਰਨਗੇ ਵੀ ਅੱਜ ਇਹਨੇ ਕੀ ਲਿਖਿਆ, ਅੱਜ ਇਹਨੇ ਕੀ ਉੱਤੇ ਕਮੈਂਟ ਕੀਤਾ। ਉਹ ਫਿਰ ਲੱਭ ਲੱਭ ਕੇ ਜਿਹਦੀ ਜਿਹਦੇ ਨਾਲ ਨਾ ਬਣਦੀ ਹੋਵੇ, ਅਸੀਂ ਦੁਨੀਆ ਤੋਂ ਅੱਕੇ ਬੈਠੇ ਆਂ, ਐਂ ਲਿਖ ਕੇ ਉੱਤੇ ਪਾ ਦੇਣਗੇ। ਕੋਈ ਕੁਛ ਪਾਊ, ਕੋਈ ਕੁਛ ਪਾਊ। ਮਤਲਬ ਐਸੇ ਕਮੈਂਟ ਨੇ ਸਾਡੇ 'ਚ। ਇੰਨਾ ਕੁਛ ਹੋ ਕੇ ਤੇ ਉਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਹੁਣ ਕਿੱਥੇ ਪਹੁੰਚੇ, ਕੀ ਕੀਤਾ? ਕਹਿੰਦੇ ਅੱਡ ਅੱਡ ਹੋ ਗਏ। ਤੇ ਹੋਣਾ ਤੇ ਅੱਡ ਅੱਡ ਸੀ, ਫਿਰ ਪਹਿਲੇ ਦਿਨ ਹੀ ਹੋ ਜਾਂਦੇ। ਅੱਛਾ, ਹੋ ਸਕਦਾ ਭਰਾਵੋ, ਤੁਸੀਂ ਅੱਡ ਕਰੋ, ਪਰ ਪਿਆਰ ਇੰਨਾ ਰਵੇ ਵੀ ਖਾਂਦੇ ਇਕੱਠੇ ਹੀ ਸੀ, ਉਹਨੇ ਉਧਰ ਪਕਾ ਲਈ, ਬਾਜ ਮਾਰ ਲਈ ਉਹਦੇ, ਤੇ 2 ਕੁ ਸਾਲਾਂ ਬਾਅਦ ਕਹਿਣ, ਨਾ ਜੀ ਨਾ, ਚੁੱਲ੍ਹੇ ਦੋ ਨਹੀਂ ਕਰਨੇ, ਹੁਣ ਇੱਕ ਕਰਾਂਗੇ। ਫਿਰ ਪਿੰਡ ਵੇਖੂ ਵੀ ਆਹ ਬਣੀ ਗੱਲ, ਆਹ ਇੱਕ ਹੋਏ ਆ, ਦੋ ਤੋਂ ਇਹ ਇੱਕ ਹੋਏ ਆ। ਅੱਛਾ, ਜੇ ਨਾ ਇੱਕ ਹੋਏ ਤੇ ਅੱਡ ਅੱਡ ਤੇ ਫਿਰ ਹੈਗੇ ਹੀ ਹੈਗੇ। ਪ੍ਰੋਬਲਮ ਕੀ ਹੈ? ਅੱਡ ਅੱਡ ਤੇ ਹੈ ਹੀ ਸੀ, ਘੱਟ ਤੋਂ ਘੱਟ ਪੰਚਾਇਤਾਂ 'ਚ ਜਲੂਸ ਤੇ ਨਹੀਂ ਨਿਕਲਿਆ, ਲੋਕਾਂ ਨੇ ਤੇ ਨਹੀਂ ਵੇਖਿਆ, ਦੁਨੀਆ ਨੇ ਤੇ ਨਹੀਂ ਵੇਖਿਆ। ਸੇਵਾ ਕਰੂ ਉਹ ਜਿਹੜਾ ਕਰਨਾ ਚਾਹੁੰਦਾ ਹੈ, ਕਰਨਾ ਚਾਹੁੰਦਾ ਹੈ। ਭਰਾਵੋ, ਜੇ ਤੁਹਾਨੂੰ ਲੱਗਦਾ ਹੈ ਨਾ ਵੀ ਸੇਵਾ ਕਰਵਾਈ ਜਾ ਸਕਦੀ, ਇਹ ਵੱਡਾ
ਕਰਨਾ ਚਾਹੁੰਦਾ।
ਜ਼ਕਰੀਆ, ਇਹ ਨਾ ਬੜਾ ਅਹਿਮ
ਕਿਸੇ ਨੂੰ ਚੰਗਾ ਬਣਾਇਆ ਜਾ ਸਕਦਾ ਹੈ।
ਅਗਰ ਸੋਚੋ ਕਿ ਹਰ ਘਰ ਘਰ ਦੀ ਕਹਾਣੀ ਹੈ।
ਘਰ ਘਰ ਦੀ ਕਹਾਣੀ ਹੈ।
ਤੇ ਇਹਦੇ 'ਚ ਮੈਂ ਇੱਕ ਸ਼ੈ ਐਡ ਕਰਾਂਗਾ, ਮੇਰਾ ਨਾ ਇੱਕ ਜ਼ਕਰੀਆ ਦੋਸਤ ਸੀ ਤੇ ਉਹਦੀ ਨਾ ਸ਼ਾਦੀ ਤੇ ਮੈਂ ਗਿਆ।
ਸਾਡਾ ਸਮਾਜ
ਤੇ ਬਰਾਤ ਆਈ ਨਾ ਤੇ ਉਹਦੇ ਪਿਛਲੇ ਪਾਸੇ ਲੈ ਗਏ। ਉਹਨਾਂ ਦੇ ਘਰ ਦਾ ਉਹਨਾਂ ਮੂੰਹ ਪਿਛੇ ਸੀ, ਪੈਲੀਆਂ ਸੀ, ਲੇਕਿਨ ਉਹਦਾ ਪਿਛੇ ਨੂੰ ਦਰਵਾਜ਼ਾ ਸੀ। ਮੈਂ ਕਿਹਾ ਘਰ ਇਹਨਾਂ ਦਾ ਹੈ ਵੇ ਤੇ ਗੱਡੀ ਕਿਸੇ ਹੋਰ ਦਰਵਾਜ਼ੇ ਅੱਗੇ ਜਾ ਕੇ ਖਲੋ ਗਈ ਏ ਲਾੜੇ ਤੇ ਦੁਲਹਨ ਵਾਲੀ। ਤੇ ਉਹਨਾਂ ਨੇ ਕਿਹਾ ਜੀ ਇਹਨਾਂ ਨੇ ਪਹਿਲੇ ਹੀ ਤਿਆਰ ਕੀਤਾ ਹੋਇਆ ਹੈ ਘਰ, ਉਹਦਾ ਘਰ ਅਲੱਗਾ ਵਿੱਚ, ਜਿਵੇਂ ਇਹ ਦੱਸ ਰਹੇ ਨੇ ਨਾ ਹਾਂ ਜੀ, ਭਾਈ ਰਣਜੀਤ Singh ਢਾਡੀਆਂ ਵਾਲੇ ਦੱਸ ਰਹੇ ਨੇ।
ਵਿਆਹ ਤੋਂ ਪਹਿਲੋਂ ਹੀ? ਯਾਨੀ ਕਿ ਜਿਹੜੀ ਨਵੀਂ ਦੁਲਹਨ ਆਏਗੀ, ਨਵੇਂ ਘਰ
ਉਹ ਅਲੱਗਾ, ਉਹਨਾਂ ਦਾ ਕਮਰਾ ਅਲੱਗਾ, ਉਹਦਾ ਘਰ ਅਲੱਗਾ। ਮੈਂ ਗਿਆ, ਮੈਂ ਦੇਖਿਆ ਕਿ ਉਹਨਾਂ ਨੇ ਨਾ ਇਸ ਤਰ੍ਹਾਂ ਦੋ ਕਮਰੇ ਸੀ, ਇੱਕ ਕਮਰਾ ਦਾ ਬੈੱਡਰੂਮ, ਇੱਕ ਕਮਰਾ ਨਾਲ, ਇੱਕ ਨਾਲ ਜਿਹੜੀ ਰਸੋਈ ਕਹਿੰਦੇ ਨੇ ਜੀ, ਕਿਚਨ, ਤੇ ਅੱਗੇ ਲਾਨ ਜਿਹਾ ਸੀ, ਘਰ ਲੱਗਾ ਸੀ ਤੇ ਦੋ, ਇੱਕ ਤੇ ਉਹਨਾਂ ਨੇ ਭਾਈ ਉਹਨੂੰ ਅਲੱਗਾ ਕੀਤਾ ਪਹਿਲੇ ਦਿਨ ਹੀ।
ਮਤਲਬ ਜਦੋਂ ਐ ਹੋਊਗਾ,
ਤੇ ਮੈਂ ਉਹਨਾਂ ਦੇ ਵਾਲਦ ਸਾਹਿਬ ਨੂੰ ਪੁੱਛਿਆ, ਉਹ ਵੀ ਇੱਕ ਟੀਚਰ ਸੀ। ਤੇ ਉਹਨਾਂ ਨੇ ਕਿਹਾ, ਯਾਰ ਇਹ ਨਾ ਭਲਾ ਕੀ ਸਾਡਾ ਇਸਲਾਮ ਇਸ ਚੀਜ਼ ਦੀ
ਮਸਲਿਆਂ ਨੂੰ ਵਿਚਾਰੋਗੇ, Gurbani ਦੇ ਵਿੱਚ ਉਸ ਵੇਲੇ ਦੇ ਮਸਲੇ ਵਿਚਾਰੇ ਗਏ ਆ, ਜਨੇਊ।
ਮੈਂ ਕਿਹਾ ਜੀ ਇਹ ਕਿਵੇਂ ਨਹੀਂ ਇਜਾਜ਼ਤ ਦਿੰਦਾ? ਉਹਨੇ ਕਿਹਾ ਜੀ ਮੇਰੇ ਮੁੰਡੇ ਦੇ ਪੰਜ ਚਾਰ ਭਰਾ ہاں۔
ਉਸ ਵੇਲੇ ਦੇ ਰਾਜੇ, ਇਹ ਉਦੋਂ ਦਾ مسئلہ اے۔
چارے جوان نیں۔ فیر ایہدی وائف اے، اوہناں دے کپڑے دھوئے گی، اوہناں دے کم کرے گی، فیر ایہنے جدوں غصہ آئے گا، ایہنوں تکلیف ہوئے گی، ایہہ فیر لڑائی پائے گی، فیر اینے مسئلے مسائل کلیش ہون گے ساڈے گھر دے وچ، لوک تماشا ویکھن گے، فیر میں ایہنوں گھر بنا کے دیاں۔
صحیح گل۔
تے کیوں نہ میں ہنے ای گھر بنا۔ اوہناں نے نا انج زکریا دروازہ اک رکھیا سی اک مین وڈے کمرے چ۔ اوہنے کہیا جدوں ایہہ میری نونہہ دا دل کرے گا، ساڈے کول آن کے بہہ کے روٹی کھا لیا کرے گی، نہیں دل کرے گا تے ایہدا اوہ کچن اے، گیس بھریا پیا، آپے اوتھے پکا کے کھا لے۔
واہ یار، ایہناں نے وی اوہی گل کیتی۔
ہاں جی، میں کہیا یار ایہہ فیر ایہہ اوہ بارڈر تے گاؤں اے۔ اچھا۔ تے میں کہیا یار تے فیر جیہڑے آ باقی چار نیں ایہناں دا؟ اوہنے کہیا آہ میرا تسیں احاطہ نہیں ویکھ لیا، ایہہ 2 کنال دا، آہ ساریاں دیاں نیاں بھریاں نیں۔ نیاں میں پہلے ای بھریاں نیں، اوہنے نے ہر چیز دیاں، جیہدا ویاہ ہوئے گا اوہدا گھر علیحدہ، جیہدا ویاہ ہوئے گا گھر علیحدہ، جیہدا دل کرے گا ساڈی خدمت کرے گا۔ ظاہری گل اسیں ماں باپ آں، میریاں بیٹیاں وی نیں، میرے بیٹے وی نیں، کل نوں جے تماشا ویکھنا۔ تے یار زکریا، مینوں نا بڑا ای صحیح لگا۔
نہیں، اک
ساڈا پیار کیویں بنیا رہوے۔
تے میں اج تک میں اوس بندے نال جدوں وی فون تے گل کیتی نا، کدی میں پریشان نہیں ویکھیا۔
چار ای تے جی آں، ساڈے چ کلیش۔
اوہ یعنی کہ اوہ جدوں اوہناں نوں سیٹ یا اک ہور چیز
ساڈے چ لڑائی ایہناں چیزاں دا حل میرے گھر چ کیویں ہووے؟
اوہ کہندے نا کہ اکٹھے اوتھے ای گھر وسدے نیں جتھے کوئی وڈیرا موجود اے۔
ہاں جی۔
اگر کوئی وڈیرا نہیں ہیگا نا، یا مطلب کہ بھرا نیں، تے اوہ بہت زیادہ دیر اکٹھے نہیں رہندے، کیونکہ اوہناں دے اپنی فیملی، اپنے بال بچے ہوندے نیں، اپنے علیحدہ اک فیملیاں ہوندیاں تے اوہناں نوں ہونا پیندا۔ ہاں، اک اگر کوئی وڈیرا وچ ہے جو کہ انصاف دے نال چلا رہیا سارے گھر نوں، تے چل سکدا۔
دیکھو نا، جیویں اوہ بھائی رنجیت Singh کہہ رہے نیں کہ بعض اوقات وڈیرے وی تنگ نیں۔
دوستو، گل سنو۔
سواد نہیں لین دیندے۔
آہ جیہڑی نیلی کندھ اے، اس توں پچھلے پاسے
جیہڑے جیہڑے مسئلے آ ساڈے مسئلے،
اوہنے اپنے دو بچیاں واسطے نواں مکان بنایا 1 کروڑ روپے دا۔ اوہنے اس طرح یعنی اوہناں نے سیٹنگ کیتی گھر دی۔
ہر شے علیحدہ علیحدہ۔
ہر چیز اوہدا، ایدھر کچن تے سامنے دوسرا کچن اے، اگے بیٹھک تے سامنے بیٹھک، اگے کمرے، فیر اگے تسیں واش روم، اگر اکو طرح the design اے۔ کدی اگر ویڈیو
تے اوہ ٹائم ملیا تے بھائی رنجیت Singh dhadrian والیاں دی گل کریے نا کہ وی اوہناں نے ہر چیز پہلے ہی کیتی ہوئی اے، تے جے اوہ بعد چ لڑ کے جو اڈ ہونا اے، تے اوہ پہلے اڈ ہو جاؤ، ہو سکدا۔
کئی بھلا کی کئیاں لوکاں دی ایہہ سوچ ہوندی اے کہ یار اجے وڈے منڈے دا ویاہ کرنا اے تے باقیاں دا اجے نہیں کرنا تے اکٹھے رہن گے تے ایہہ اوہ، مکان the design اکو ای بنا دیندے آ اپنا۔ لیکن کئی لوک بہت سیانے ہوندے نیں، اوہناں نوں پتہ کہ کل اسیں ایہنوں ویاہنا تے ہے ای اے چھوٹے منڈے نوں وی، تے اسیں پورشن دو اس طرح ڈیوائیڈ کریے کہ اکو طرح دے ہون۔ اک منڈے دا ویاہ ہو گیا، اگر دوسرے منڈے دا 5 سالاں بعد وی کرنا ہووے تے اوہدا اوہ سارا سسٹم تیار ہووے۔
زکریا، اسیں اس کم چ نوٹ کیتی، اوہناں دی وی میں کیتی سی شادی تے۔ ایہہ ایتھے وی آپاں نوٹ کری دی کہ جیہڑے بندے انج کردے نا، لوک اوہناں نوں موقعے تے گل کردے، جیویں بھائی رنجیت Singh اے نا، لوک تے کردے نیں، لو ویاہ توں پہلے ای اڈ کر تے منڈے، ویاہ توں پہلے ای آہ ناپ ناپ کے مکان بنائی جاندے نیں، آہ دو دو کچن بنا تے نیں، بلا وجہ ای خرچہ۔ تے اوہ گل اے کہ اوہ کیتا صحیح ہوندا۔ اگر اوہ دنیا داری نوں ویکھیا جاوے نا، تے کیونکہ ہر بندے نوں اپنے سیپریٹ ہر چیز چاہیدی ہوندی اے، ہر بندے دی پرائیویسی ہوندی اے، ایہہ چیزاں ضروری ہوندیاں۔ ہاں۔ تے میں ایہدے چ اک ہور چیز ویکھی سی کہ اوہناں دی برادری چ ایہہ سی کہ جیہڑے باقی رہ اوہناں دی برادری ہے کہ سمجھو کہ اوہ جیہڑی India دے وچ آباد اے، میوات شہر تے۔
برادری کیہڑی اوہناں دی؟ میاؤ؟
ہاں۔
میاؤ؟ ہاں۔ اچھا، اچھا۔
تے اوہ India دے وچ علاقہ میوات، اوہناں دا تعلق اوس علاقے نال۔ تے اوہناں دے ذکریا ساریاں چ انج اے۔ اوہ جدوں کسے اوہناں دی بھین سسٹر دی شادی ہونی ہوندی نا، جنے پیسے لگنے نا، اوہ جنے اوہدے بھائی ہوندے نا، ساریاں دے تقسیم کر دیندے کہ بھائی تسیں اینے اینے پیسے دینے نیں۔ جتھوں مرضی کما کے دیو، ایہہ تہاڈی ذمہ داری۔
اچھا، ایہہ اوہ میاؤ جنہاں دی تسیں گل کردے او کہ اگر کوئی بندہ کار لے کے گیا اوہناں دے ویاہ تے، تے اوہ کہندے نیں اگلی واری کارڈ چ لکھدے نیں کہ تسیں ہن کار لے کے آنی اے ساڈے ویاہ تے۔
مختلف چیزاں اوہناں دی برادری چ ہے نیں، آپاں کسے برادری نوں
نہیں، نہیں، میں ایہہ نہیں کہہ رہیا، مطلب کہ اوہناں دا ایہہ وے کہ جی اسیں جو چیز تہاڈے نال کیتی، ساڈے ویاہ تے تسیں آن کے اوہ کرنی اے۔
مینوں اوہناں دے معاملات نا زکریا کچھ ٹھیک لگے نیں۔
نہیں، ایہہ بہترین طریقہ کار اے۔
بہترین طریقہ کار نیں۔ کیونکہ میں اک اوہناں دی برادری دے اک ایسے بندے نوں جاندا سی تے اوہناں نے نا، اوہناں دی سسٹر دی شادی ہونی سی، اوہناں نے کار وی دینی سی۔ تے اوہ منڈا دسن ڈیا، کہندا، یار نا میرے ابے نے نا انج کر کے بل پھڑا تا میرے ہتھ چ 10 لکھ روپے، کہ اسیں چار بھرا واں تے 10-10 ਲੱਖ روپیہ ساریاں دے اوہنے تقسیم کیتا، اوہنے کہیا 40 ਲੱਖ روپیہ تسیں دینا چاراں بھراواں نے، تہاڈی بھین دی شادی اے، نہیں تے فیر اپنی جیہڑے گھر ویچو جائیداد، نہیں تے میں جائیداد ویچاں گا، میں اوہدا شادی تے کرنی۔
یعنی کہ جیہدے کول نہیں ہیگے تے اوہدے حصے دی جائیداد۔
اوہدے حصے دی جائیداد ویچ دیاں۔
صحیح اے۔
تے کیونکہ اوہ اپنا، اوہ انج ڈبل اے، اک انکریجمنٹ ایہہ ملدی اے کہ کم کرنا چاہیدا۔ اوہناں دے فیر بچے، ہر بندہ کم کردا۔
کم کردا واقعی۔
بڑا سر توڑ محنت کردا، میں بڑے محنتی ویکھے لوک۔ تے امید اے کہ دوستاں نوں ایہہ ویڈیو پسند آئی ہوئے گی، کیونکہ ایہہ اک بڑا اہم موضوع سی۔
ہاں، ملنے آں
اک نویں ویڈیو نال، سانوں دیو اجازت۔
اللہ نگہبان۔